ਮੇਰੀ ਕਾਲ ਤੋਂ ਮੈਂ ਆਪਣੀ ਸੱਸ ਨੂੰ ਲੈ ਕੇ ਤੁਹਾਡੇ ਕੋਲ ਆਉਣ ਲੱਗੀ ਆ ਕਿ ਜਿਵੇਂ ਤੁਸੀਂ ਉਸ ਲੇਡੀ ਦੇ ਬਾਹਾਂ ਕੱਟੀਆਂ ਸੀ ਨਾ ਉਹ ਮੈਂ ਤੁਸੀਂ ਮੇਰੀ ਸੱਸ ਦੀਆਂ ਬਾਹਾਂ ਕੱਟਣੀਆਂ ਆ ਤੇ ਗਲਾ ਗਲਾ ਮੈਂ ਕੱਟਿਓ ਗਲਾ ਨੂੰ ਤੁਹਾਡੇ ਤੋਂ ਕੋਲੇ ਖੜ ਕੇ ਕਟਵਾਉਂਗੀ ਠੀਕ ਹੈ ਤੁਸੀਂ ਗਲਤ ਕੱਟ ਦਿੰਦੇ ਹੋ ਬੇਫੇ ਨਵਾਂ ਸਿਆਪਾ ਛੱਡ ਗਿਆ ਤੈਨੂੰ ਕਹਿੰਦਾ ਹੁੰਦਾ ਸੀ ਨਾ ਮੇਰੇ ਘਰ ਵਾਲੀ ਨਾਲ ਨਾਲ ਲੜਾ ਹਣਾ ਉਹ ਤੈਨੂੰ ਮਾਰਨ ਦੀਆਂ ਸਾਜ਼ਸ਼ਾਂ ਰਚਦੀ ਫਿਰਦੀ ਐ ਅੱਜ ਬਦਮਾਸ਼ਾਂ ਨੂੰ ਫੋਨ ਕਰਕੇ ਕਹਿ ਰਹੀ ਸੀ ਵੀ ਮੈਂ ਮੇਰੀ ਸੱਸ ਨੂੰ ਲੈ ਕੇ ਆਉਂਗੀ ਤੇ ਉਹਦਾ ਗਲਾ ਕੱਟ ਦਿਓ ਤੂੰ ਜੇ ਤੈਨੂੰ ਕਹੂਗੀ ਨਾ ਮੇਰੇ ਨਾਲ ਚੱਲ ਕਿਤੇ ਤੂੰ ਜਾਈ ਨਾ ਤੂੰ ਜਾਈ ਨਾ ਬੇਬੇ ਤੂੰ ਮੈਨੂੰ ਬਹੁਤ ਪਿਆਰੀ ਆ ਬੇਬੇ ਵੇ ਮੇਰਾ ਤਾਂ ਬੀਬੀ ਕੱਟ ਗਿਆ ਮੈਂ ਦਾ ਕੀ ਬਗਾਰਤਾ ਬੇਬੇ ਉਹ ਹੁੰਦੀ ਐ ਦੇਖ ਇਹਦੇ ਨਾਲ ਤੂੰ ਜਾਣਾ ਨਹੀਂ ਮੰਮੀ ਮਾੜੇ ਖੜੀ ਹੋ ਅੱਪ ਬਾਜ਼ਾਰ ਤੱਕ ਚੱਲ ਕੇ ਆਉਣਾ ਮੰਮੀ ਤੇਰੇ ਨਾਲ ਕਿਤੇ ਨਹੀਂ ਜਾਊਗੀ ਤੂੰ ਇਹਨੂੰ ਮਾਰਨ ਦੀਆਂ ਸਿਆਸਤਾਂ ਰਚਦੀ ਫਿਰਦੀ ਐ ਤੇ ਬੇਜਵਾਨ ਨੇ ਤੇਰਾ ਕੀ ਮਾੜਾ ਕਰਤਾ ਤੂੰ ਇਹਦੇ ਗੱਲ ਵਢਾਉਣ ਦੀਆਂ ਸਾਈਆਂ ਦਿੰਦੀ ਫਿਰਦੀ ਐ ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ ਕਿਹੜਾ ਗਲਾ ਤੂੰ ਉੱਥੇ ਕੀ ਫੋਨ ਤੇ ਗੱਲਾਂ ਕਰਦੀ ਪਈ ਸੀ ਕਿ ਮੰਮੀ ਦਾ ਗੜਾ ਵੜਦਿਓ ਮੈਂ ਫਿਡੇਮੂ ਤੇਰਾ ਤੈਨੂੰ ਪਤਾ ਮੰਮੀ ਦਾ ਬਰਥਡੇ ਆ ਰਿਹਾ ਇਹਨੂੰ ਸੂਟ ਸਵਾਕੇ ਦੇਣਾ ਸੀ ਮੈਂ ਤਾਂ ਦਰਜੀ ਨਾਲ ਗੱਲਾਂ ਕਰਦੀ ਸੀ